ਸਿਰਫ ਪੈਂਤੀ ਹਜ਼ਾਰ ਰੁਪਇਆ ਖਰਚ ਕਰਕੇ ਸਿੱਧਾ ਤੁਸੀਂ ਕੰਮ ਦੇ ਆਧਾਰ 'ਤੇ ਜਾ ਸਕਦੇ ਹੋ। ਹੁਣ ਤਾਂ ਆਪਣਾ ਆ ਗਿਆ ਜੀ ਸ਼ਟਰਿੰਗ ਦਾ, ਹੈ ਨਾ, ਕਾਰਪੈਂਟਰ ਆਪਾਂ ਕਹਿ ਦਿੰਦੇ ਹੁੰਦੇ ਹੈਗੇ, ਅਤੇ ਸਟੀਲ ਫਿਕਸਚਰ ਜਿਨ੍ਹਾਂ ਨੂੰ ਮਤਲਬ ਆਪਣਾ ਉਹ ਜਾਲ ਬੰਨ੍ਹਦੇ ਨੇ।
ਲੋਹੇ ਦੇ ਜਿਹੜੇ ਉੱਪਰ ਜਾਲ ਬੰਨ੍ਹਦੇ ਨੇ।
ਪੈਂਤੀ ਹਜ਼ਾਰ ਦੇ ਵਿੱਚ ਇਨਕਲੂਡਿੰਗ ਟਿਕਟਾਂ ਵੀ ਨੇ, ਮੈਡੀਕਲ ਦਾ ਖਰਚਾ ਵੀ ਵਿੱਚ ਹੀ ਹੈ। ਮਤਲਬ ਟੋਟਲ ਖਰਚਾ ਜੋ ਤੁਹਾਡਾ ਆਊਗਾ ਸਿਰਫ ਪੈਂਤੀ ਹਜ਼ਾਰ ਹੀ ਆਊਗਾ। ਪੈਸੇ ਕਦੋਂ ਦੇਣੇ ਨੇ? ਜਦੋਂ ਤੁਹਾਡਾ ਵੀਜ਼ਾ ਆ ਗਿਆ। ਅਤੇ ਜੇ ਕੋਈ ਜਾਣਾ ਚਾਹੁੰਦਾ ਆਪਣਾ ਕੈਬ ਡਰਾਈਵਰ ਦੇ ਵਿੱਚ ਸਿੱਧਾ ਦੁਬਈ ਦਾ, ਇਹਦੇ ਵਿੱਚ ਵੀ ਜੋ ਤੁਹਾਡਾ ਖਰਚਾ ਵਰਚਾ ਜੋ ਵੀ ਕੁਛ ਹੈਗਾ, ਉਹ ਤੁਸੀਂ ਸਾਰੇ ਪੈਸੇ ਦੇਣੇ ਨੇ ਆਪਣਾ ਵੀਜ਼ੇ ਤੋਂ ਬਾਅਦ, ਪਹਿਲਾਂ ਕੁਛ ਨਹੀਂ ਦੇਣਾ ਹੈਗਾ।
ਵੀ
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਪਣੇ ਭਰਾ ਕੋਲ ਪਹੁੰਚੇ ਹਾਂ ਜੀ ਆਪਾਂ ਫਰੀਦਕੋਟ ਸ਼ਹਿਰ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰੇ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਅਤੇ ਇੱਕ ਵਾਰੀ ਆਪਣੇ ਇਮੀਗ੍ਰੇਸ਼ਨ ਦਾ ਨਾਮ ਕੀ ਹੈ ਜੀ, ਕਿਸੇ ਨੇ ਆਪਣੇ ਕੋਲ ਵਿਜ਼ਿਟ ਕਰਨਾ ਹੈਗਾ ਵੀ ਐਡਰੈਸ ਕੀ ਪੈਂਦਾ ਆਪਣਾ, ਦੱਸੋ ਇੱਕ ਵਾਰੀ।
ਸਾਈ ਐਂਟਰਪ੍ਰਾਈਜ਼ ਪਿਛਲੇ ਪੰਦਰਾਂ ਸਾਲ ਤੋਂ ਤੁਹਾਡੀਆਂ ਸੇਵਾਵਾਂ ਦੇ ਲਈ ਹਾਂ, ਹਮੇਸ਼ਾ ਹੀ ਖੜਾ ਰਹਿੰਦਾ ਹੈਗਾ। ਪਹਿਲਾਂ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਜ ਦੂਜੀ ਵਾਰੀ ਤੁਹਾਡੇ ਸਾਡੇ ਕੋਲੇ ਤੁਸੀਂ ਵਿਜ਼ਿਟ ਕੀਤੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਮਜਬੂਰ ਮਜਬੂਰ ਕਰਤਾ ਮੈਨੂੰ ਦੁਬਾਰਾ ਆਉਣ ਦੇ ਲਈ। ਉਹਦੇ ਕੀ ਰੀਜ਼ਨ ਕੀ ਹੈ ਉਹ ਵੀ ਤੁਹਾਨੂੰ ਦੱਸਾਂਗੇ। ਅੱਜ ਤੁਹਾਡੇ ਲਈ ਨਵੇਂ ਕਨਸੈਪਟ ਲੈ ਕੇ ਆਏਗੇ। ਆਪਣਾ ਸਾਈ ਇੰਟਰਪ੍ਰਾਈਜ਼ ਫਰੀਦਕੋਟ ਸਦਰ ਥਾਣੇ ਦੇ ਬਿਲਕੁਲ ਆਪੋਜ਼ਿਟ ਬੈਠਾ ਹੈਗਾ, ਠੀਕ ਹੈ।
ਬਿਲਕੁਲ ਸਰ ਜੀ,
ਅਤੇ ਸ਼ੁਰੂ ਦੇ ਵਿੱਚ ਜਦੋਂ ਇਮੀਗ੍ਰੇਸ਼ਨ ਦਾ ਨਾਮ ਆਉਂਦਾ, ਆਪਣੇ ਬਹੁਤ ਸਾਰੇ ਭਰਾਵਾਂ ਦੇ ਮਨ ਦੇ ਵਿੱਚ ਸਵਾਲ ਆ ਜਾਂਦਾ ਕਿ ਯਾਰ ਬਾਈ ਠੱਗੀ ਨਾ ਹੋ ਜੇ। ਤਾਂ ਮੈਂ ਦੱਸਦਾ, ਪੰਦਰਾਂ ਸਾਲ ਤੋਂ ਜਿਹੜੇ ਬੰਦੇ ਅੱਜ ਬੈਠੇ ਨੇਗੇ ਤਾਂ ਕੋਈ ਗੱਲ ਹੈਗੀ ਹੈ। ਅਤੇ ਗੱਲ ਕਰੂੰਗੇ ਠੱਗੀ ਦੀ ਮਿੱਤਰੋ, ਵੀਜ਼ਾ ਆਉਣ ਤੱਕ ਦਾ ਸਾਰਾ ਖਰਚਾ ਇਹ ਆਪਦੇ ਪੱਲੋਂ ਕਰਦੇ ਨੇ। ਜਦੋਂ ਕਲਾਇੰਟ ਦਾ ਵੀਜ਼ਾ ਆ ਜਾਂਦਾ, ਚੈੱਕ ਕਰਾਓ, ਆਪਦੇ ਘਰਦਿਆਂ ਨਾਲ ਲੈ ਕੇ ਆਓ, ਤੁਹਾਡੇ ਦੇ ਵਿੱਚ ਕੋਈ ਹੁਸ਼ਿਆਰ ਬੰਦਾ ਹੈਗਾ ਗਾ ਜਿਹਨੂੰ ਜ਼ਿਆਦਾ ਨੌਲੇਜ ਹੈਗੀ ਹੈ, ਉਹਨੂੰ ਬੁਲਾਓ, ਉਹ ਤੋਂ ਚੈੱਕ ਕਰਾਓ, ਉਸ ਤੋਂ ਬਾਅਦ ਆਪਾਂ ਨੂੰ ਬਣਦੀ ਪੇਮੈਂਟ ਦੇ ਦਿਓ।
ਜੀ ਜੀ ਬਿਲਕੁਲ
ਹੁਣ ਜੇ ਗੱਲ ਕਰੋਗੇ ਪੇਮੈਂਟ ਕਿੰਨੀ ਕੁ, ਜਿਹੜਾ ਕੰਮ ਮਾਰਕੀਟ ਦੇ ਵਿੱਚ ਲੱਖਾਂ 'ਚ ਹੋ ਰਿਹਾ, ਉਹ ਕੰਮ ਤਾਂ ਇਹ ਹਜ਼ਾਰਾਂ 'ਚ ਕਰ ਦਿੰਦੇ ਨੇ। ਸ਼ੁਰੂ ਦੇ ਵਿੱਚ ਇੱਕ ਸਭ ਤੋਂ ਵੱਡਾ ਸਰਪ੍ਰਾਈਜ਼ ਦੇਣ ਲੱਗਿਆ, ਸਕਰੀਨ 'ਤੇ ਇਹਨਾਂ ਦੇ ਕੰਟੈਕਟ ਨੰਬਰ ਅਤੇ ਐਡਰੈਸ ਦੋਨੋਂ ਚੱਲ ਰਿਹਾ। ਜੇ ਕਿਸੇ ਨੇ ਵਿਜ਼ਿਟ ਕਰਨਾ ਹੈ, ਸਵੇਰੇ ਨੌ ਕੁ ਵਜੇ ਆਫਿਸ ਆਪਣਾ ਓਪਨ ਹੋ ਜਾਂਦਾ ਜੀ, ਆਪਾਂ ਹੋ ਜਾਂਦੇ ਹਾਂ ਸ਼ਾਮ ਨੂੰ ਛੇ ਸਾਢੇ ਛੇ ਵਜੇ ਤੱਕ।
ਬਿਲਕੁਲ ਜੀ। ਤਕਰੀਬਨ ਸਰਦੀਆਂ ਦੇ ਦਿਨ ਹੈਗੇ, ਸਾਢੇ ਕੁ ਨੌ ਵਜੇ ਸਟਾਰਟ ਹੋ ਜਾਂਦੇ ਆਪਾਂ ਤੇ ਉਸ ਤੋਂ ਬਾਅਦ ਸਾਰਾ ਦਿਨ ਬੈਠਦੇ ਹਾਂ ਆਪਾਂ ਇੱਥੇ ਛੇ ਵਜੇ ਤੱਕ।
ਠੀਕ ਹੈ ਜੀ, ਇੱਥੇ ਹੀ ਹੁੰਦੇ ਨੇ। ਬਾਕੀ ਸਕਰੀਨ 'ਤੇ ਕੰਟੈਕਟ ਨੰਬਰ ਚੱਲ ਰਿਹਾ। ਹੁਣ ਸਭ ਤੋਂ ਜਿਹੜਾ ਵੱਡਾ ਚੀਜ਼ ਹੁੰਦੀ ਹੈਗੀ ਕਿ ਬਈ ਮੈਂ ਸਿੱਧਾ ਕੰਮ ਦੇ ਆਧਾਰ 'ਤੇ ਜਾਣਾ ਹੈ ਅਤੇ ਮੈਂ ਪੈਸੇ ਵੀ ਘੱਟ ਲਾਉਣੇ ਆ, ਅਤੇ ਪੰਜਾਹ ਹਜ਼ਾਰ ਖਰਚ ਸਕਦੇ ਹੋ? ਨਹੀਂ ਖਰਚ ਸਕਦੇ। ਪੰਤਾਲੀ ਹਜ਼ਾਰ ਖਰਚ ਸਕਦੇ ਹੋ? ਇਹ ਵੀ ਨਹੀਂ ਖਰਚ ਸਕਦੇ। ਚਾਲੀ ਹੋਰ ਘਟਾ ਦਈਏ ਜੀ, ਪੈਂਤੀ ਕਰ ਦਈਏ।
ਹੋਰ ਘਟਾ ਦਿਓ, ਕਰ ਦਿਓ ਆਫਰ ਪੈਂਤੀ ਦਾ। ਠੀਕ,
ਸਿਰਫ ਪੈਂਤੀ ਹਜ਼ਾਰ ਰੁਪਇਆ ਖਰਚ ਕਰਕੇ ਸਿੱਧਾ ਤੁਸੀਂ ਕੰਮ ਦੇ ਆਧਾਰ 'ਤੇ ਜਾ ਸਕਦੇ ਹੋ। ਹੁਣ ਜੇ ਗੱਲ ਕਰੋਗੇ ਕੰਮ ਕਿਹੜੇ ਕਿਹੜੇ, ਮੇਰੇ ਕੋਲ ਆਪਣੇ ਭਰਾ ਨੇ ਸ਼ੀਟ ਦਿੱਤੀ ਸੀ ਇੱਕ, ਕਹਿੰਦਾ ਆਪਾਂ ਨੂੰ ਇਹਦੇ ਵਿੱਚ ਬੰਦੇ ਚਾਹੀਦੇ ਨੇ ਕਿ, ਠੀਕ ਹੈ। ਮੈਂ ਤੁਹਾਨੂੰ ਦੱਸ ਵੀ ਦਿੰਦਾ ਬੋਲ ਕੇ। ਸਭ ਤੋਂ ਪਹਿਲਾਂ ਤਾਂ ਆਪਣਾ ਆ ਗਿਆ ਜੀ ਸ਼ਟਰਿੰਗ ਦਾ, ਹੈ ਨਾ, ਕਾਰਪੈਂਟਰ ਆਪਾਂ ਕਹਿ ਦਿੰਦੇ ਹੁੰਦੇ ਹੈਗੇ, ਅਤੇ ਸਟੀਲ ਫਿਕਸਚਰ ਜਿਨ੍ਹਾਂ ਨੂੰ ਮਤਲਬ ਆਪਣਾ ਉਹ ਜਾਲ ਬੰਨ੍ਹਦੇ ਨੇਗੇ, ਠੀਕ ਹੈ।
ਲੋਹੇ ਦੇ ਜਿਹੜੇ ਉੱਪਰ ਜਾਲ ਬੰਨ੍ਹਦੇ ਨੇ। ਜੀ
ਮੈਸ਼ਨ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਹੈਲਪਰ ਵੀ ਜਾ ਸਕਦਾ। ਜ਼ਰੂਰੀ ਨਹੀਂ ਹੈ ਕਿ ਇਕੱਲੇ ਸਕਿੱਲ ਹੀ ਹੁੰਦੇ ਨੇਗੇ, ਜਿਨ੍ਹਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਸਕਿੱਲ ਨਹੀਂ ਹੈਗੀ ਤਾਂ ਉਹ ਹੈਲਪਰ ਦੇ ਤੌਰ 'ਤੇ ਵੀ ਜਾ ਸਕਦੇ ਨੇ। ਅਤੇ ਇਹ ਆਪਾਂ ਕਰਦੇ ਹੀ ਅਗਲਾ ਸਿੱਧਾ ਦੁਬਈ ਦਾ ਵੀਜ਼ਾ ਹੈ ਨਾ।
ਜੀ।
ਇੱਥੇ ਮੈਂ ਥੋੜ੍ਹੀ ਜਿਹੀ ਇੱਕ ਗੱਲ ਥੋੜ੍ਹੀ ਕੱਟਦੇ ਹਾਂ। ਪਿਛਲੀ ਵਾਰ ਤੁਸੀਂ ਆਏ ਸੀ, ਆਪਾਂ ਪੰਤਾਲੀ ਦਾ ਆਫਰ ਦਿੱਤਾ ਸੀ, ਠੀਕ, ਉਹਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਹੈਗੇ ਵੱਡੀ ਗਿਣਤੀ ਦੇ ਵਿੱਚ ਮੇਰੇ ਤੁਹਾਡੀ ਵੀਡੀਓ ਦੇਖ ਕੇ ਮੇਰੇ ਕੋਲੇ ਕੈਂਡੀਡੇਟ ਪਹੁੰਚੇ, ਉਹਨਾਂ ਨੇ ਇਸ ਚੀਜ਼ ਦਾ ਬਹੁਤ ਵਧੀਆ ਫਾਇਦਾ ਚੁੱਕਿਆ।
ਪੰਤਾਲੀ ਦਾ ਆਫਰ ਦਿੱਤਾ ਸੀਗਾ ਜੀ, ਹਾਂ ਜ਼ਿਆਦਾ ਹੀ ਹੈ। ਹਾਂਜੀ, ਠੀਕ ਹੈ ਜੀ,
ਈਵਨ ਕਿ ਇੰਨੀਆਂ ਦੁਆਵਾਂ ਮਿਲੀਆਂ, ਮਾਵਾਂ ਪਹੁੰਚੀਆਂ ਨਾਲ, ਮੇਰੇ ਵੀਡੀਓ ਇੰਸਟਾਗ੍ਰਾਮ ਦੇ ਉੱਤੇ ਪਈਆਂ ਨੇ, ਬਹੁਤ ਸਾਰੇ ਲੋਕਾਂ ਨੇ ਉਸ ਚੀਜ਼ ਦਾ ਫਾਇਦਾ ਚੁੱਕਿਆ।
ਠੀਕ ਹੈ ਜੀ।
ਤੇ ਹੁਣ ਆਹ ਜਿਹੜਾ ਪੈਂਤੀ ਵਾਲਾ ਫਾਇਦਾ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਵੀ ਪੈਂਤੀ ਵਾਲਾ ਫਾਇਦਾ ਵੀ ਜ਼ਰੂਰ ਚੱਕੋ। ਇਹਦੇ ਵਿੱਚ ਟਿਕਟ ਵੀ ਇਨਕਲੂਡ ਹੋਊਗੀ, ਮੈਡੀਕਲ ਵੀ ਇਨਕਲੂਡ ਹੋਊਗਾ, ਐਵਰੀਥਿੰਗ ਸਾਰਾ ਕੁਝ ਇਨਕਲੂਡ ਹੋਊਗਾ।
ਵੀ ਤੁਸੀਂ ਪੈਂਤੀ ਹਜ਼ਾਰ ਲਾਉਣਾ ਹੈ, ਪੈਂਤੀ ਹਜ਼ਾਰ ਦੇ ਵਿੱਚ ਕਈ ਭਰਾਵਾਂ ਨੂੰ ਇਹ ਕਹੂ ਕਿ ਸ਼ਾਇਦ ਟਿਕਟ ਦਾ ਖਰਚਾ ਲੱਗਦਾ ਨਾ, ਪੈਂਤੀ ਹਜ਼ਾਰ ਦੇ ਵਿੱਚ ਇਨਕਲੂਡਿੰਗ ਟਿਕਟਾਂ ਵੀ ਨੇ, ਮੈਡੀਕਲ ਦਾ ਖਰਚਾ ਵੀ ਵਿੱਚ ਹੀ ਹੈ। ਮਤਲਬ ਟੋਟਲ ਖਰਚਾ ਜੋ ਤੁਹਾਡਾ ਆਊਗਾ ਸਿਰਫ ਪੈਂਤੀ ਹਜ਼ਾਰ ਹੀ ਆਊਗਾ। ਪੈਸੇ ਕਦੋਂ ਦੇਣੇ ਨੇ? ਜਦੋਂ ਤੁਹਾਡਾ ਵੀਜ਼ਾ ਆ ਗਿਆ। ਅੱਛਾ, ਇਹਦੇ ਲਈ ਜੇ ਆਪਾਂ ਗੱਲ ਕਰੀਏ ਜੀ, ਉਮਰ ਕਿੰਨੀ ਹੋਣੀ ਚਾਹੀਦੀ ਹੈ, ਪੜ੍ਹਿਆ ਲਿਖਿਆ ਹੋਣਾ ਚਾਹੀਦਾ ਨਾ ਹੋਣਾ ਚਾਹੀਦਾ, ਇੱਕ ਵਾਰੀ ਉਹ ਦੱਸ ਦਿਓ।
ਇਹਦੇ ਵਿੱਚ ਏਜ ਲਿਖੀ ਵੀ ਹੈ ਆਲਰੇਡੀ ਮੈਂ ਪਹਿਲਾਂ, ਇਹਦੇ ਵਿੱਚ ਉੱਨੀ ਉੱਨੀ ਤੋਂ ਲੈ ਕੇ ਪਚਵੰਜਾ ਸਾਲ ਤੱਕ।
ਪਚਵੰਜਾ ਸਾਲ ਤੱਕ।
ਸਭ ਤੋਂ ਵੱਡੀ ਗੱਲ ਹੈ ਵੀ ਕੰਪਨੀਆਂ ਪੰਜਾਹ ਪਚਵੰਜਾ ਸਾਲ ਦੇ ਨੂੰ ਕੋਈ ਨਹੀਂ ਲੈਂਦੀਆਂ ਹੈਗੀਆਂ।
ਹਾਂਜੀ,
ਅਸੀਂ ਤੁਹਾਨੂੰ ਇਸ ਕੰਪਨੀ ਦੇ ਵਿੱਚ ਪਚਵੰਜਾ ਸਾਲ ਉਮਰ ਤੱਕ ਤੁਹਾਨੂੰ ਅਸੀਂ ਭੇਜ ਸਕਦੇ ਹਾਂ।
ਕਿਉਂਕਿ ਬਾਹਰਲੀ ਕੰਟਰੀ ਦੇ ਵਿੱਚ ਕੀ ਕਹਿੰਦੇ ਨੇ ਕਿ ਪੰਤਾਲੀ ਕੁ ਸਾਲ ਮੰਨਦੇ ਨੇਗੇ, ਤੇ ਇਹਨਾਂ ਨੇ ਦਸ ਸਾਲ ਤੁਹਾਡੇ ਉੱਥੇ ਪਹੁੰਚਾਤੇ। ਉੱਨੀ ਸਾਲ ਤੋਂ ਲੈ ਕੇ ਪਚਵੰਜਾ ਸਾਲ ਤੱਕ ਦੇ ਇਹਦੇ ਵਿੱਚ ਜਾ ਸਕਦੇ ਨੇ, ਪੜ੍ਹੇ ਲਿਖੇ ਹੋਣ ਨਾ ਹੋਣ ਕੋਈ ਚੱਕਰ ਨਹੀਂ ਜੀ, ਹੈ ਨਾ।
ਇਹਦੇ ਵਿੱਚ ਮੇਰੇ ਕੋਲੇ ਵੀਜ਼ੇ ਵੀ ਆਲਰੇਡੀ ਮੈਂ ਤੁਹਾਨੂੰ ਦਿਖਾ ਦਿਆਂ ਇੱਥੇ, ਜਿੰਨੇ ਮੇਰੇ ਵੀਵਰ ਦੇਖ ਰਹੇ ਨੇ, ਇਹਦੇ 'ਚ ਆਲਰੇਡੀ ਸਾਡੇ ਕੋਲੇ ਵੀਜ਼ੇ ਆ ਚੁੱਕੇ ਨੇ ਇਸ ਕੰਪਨੀ ਦੇ ਵਿੱਚ, ਸਿਰਫ ਪੰਜ ਦਿਨ ਦੇ ਵਿੱਚ ਵੀਜ਼ੇ ਬਾਈ,
ਹਾਂਜੀ, ਸਿਰਫ ਪੰਜ ਦਿਨ ਦੇ ਵਿੱਚ ਵੀਜ਼ਾ ਤੁਹਾਡੇ ਹੱਥ ਦੇ ਵਿੱਚ ਇੱਦਾਂ ਰੱਖ ਦੇਣਾ, ਉਹ ਵੀ ਸਿੱਧਾ ਕੰਮ ਦੇ ਆਧਾਰ 'ਤੇ, Employment visa.
ਉਹ ਵੀ ਇੰਪਲਾਇਮੈਂਟ ਵੀਜ਼ਾ। ਜੀ
ਅਤੇ ਇਹ ਤਾਂ ਆ ਗਿਆ ਜੀ ਆਪਣਾ, ਹੈ ਨਾ। ਇਹਦੇ ਵਿੱਚ ਜੇ ਤੁਹਾਨੂੰ ਹੋਰ ਪ੍ਰੋਪਰ ਇਨ ਡਿਟੇਲ ਦੇ ਵਿੱਚ ਜਾਣਾ ਤਾਂ ਟਾਈਮ ਕੱਢ ਕੇ ਆ ਜਾਓ, ਬਾਕੀ ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਕਾਲ ਕਰਕੇ ਵੀ ਇਹਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਪੈਂਤੀ ਹਜ਼ਾਰ ਤੁਹਾਨੂੰ ਪਤਾ ਕੁਛ ਵੀ ਨਹੀਂ ਹੈਗਾ ਕੋਸਟ, ਅਤੇ ਤੁਹਾਨੂੰ ਲੱਖਾਂ ਲੱਖਾਂ ਰੁਪਏ ਖਰਚ ਕਰਨ ਦੀ ਲੋੜ ਨਹੀਂ। ਜਿਹਨਾਂ ਦਾ ਬਜਟ ਘੱਟ ਹੈ ਤਾਂ ਉਹ ਇਸ ਵਾਲੇ ਪਾਸੇ ਜਾ ਸਕਦੇ ਨੇ। ਅਸੀਂ ਜਾਣਾ ਜੀ ਟੈਕਸੀ ਦੇ ਵਿੱਚ ਦੁਬਈ ਦੇ ਵਿੱਚ, ਕੈਬ ਡਰਾਈਵਰ ਦੀ ਤੁਹਾਨੂੰ ਪਤਾ ਹੈਗਾ ਸੈਕਿੰਡ ਕਲਾਸ ਦੀ ਹੈ ਨਾ ਜੀ ਉਹ, ਹੈ ਨਾ।
ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਤੇ
ਦੁਬਈ ਦੇ ਵਿੱਚ ਜਿਹੜੇ ਡਰਾਈਵਰ ਜਾਂਦੇ ਨੇ, ਮੈਂ ਦੱਸ ਦਿਆਂ ਵੀਵਰ ਜਿੰਨੇ ਵੀ ਦੇਖ ਰਹੇ ਨੇ ਵੀ ਦੁਬਈ ਦੇ ਵਿੱਚ ਜਿਹੜੀ ਡਰਾਈਵਰ ਦੀ ਪੋਸਟ ਹੈਗੀ ਨਾ, ਉਹ ਹਾਇਰ ਪੋਸਟ ਮੰਨੀ ਜਾਂਦੀ ਹੈ, ਨਾ ਕਿ ਇੱਥੇ ਇੱਥੇ ਵਾਂਗੂ ਫੋਰ ਕਲਾਸ ਮੰਨਿਆ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ
ਹਾਇਰ ਪੋਸਟ ਲਈ ਜਾਣਾ ਚਾਹੁੰਦੇ ਹੋ ਤੁਸੀਂ, ਦੁਬਈ ਦਾ ਲਾਇਸੈਂਸ ਬਣਾਉਣਾ ਚਾਹੁੰਦੇ ਹੋ। ਇੱਕ ਮੈਂ ਗੱਲ ਹੋਰ ਇੱਥੇ ਐਡ ਐਡ ਹੋਰ ਕਰਦੇ ਹਾਂ, ਸੱਤ ਤੋਂ ਅੱਠ ਲੱਖ ਰੁਪਈਆ ਲੋਕ ਲਾ ਕੇ ਜਾਂਦੇ ਨੇ, ਟਰਾਲੇ ਦਾ ਲਾਇਸੈਂਸ ਲੈਂਦੇ ਨੇ ਉੱਥੇ।
ਹਾਂਜੀ, ਇਹ ਚੀਜ਼ ਥੋੜ੍ਹੀ ਧਿਆਨ ਨਾਲ ਸੁਣਿਆ ਹੋਣਾ। ਸੱਤ ਅੱਠ ਲੱਖ ਰੁਪਇਆ ਟਰਾਲੇ ਦਾ ਲਾਇਸੈਂਸ ਲਈ ਜਾਂਦੇ ਨੇ ਜੀ, ਖਰਾਬ ਵੀ ਕਰਦੇ ਨੇਗੇ।
ਜੀ ਬਿਲਕੁਲ। ਉੱਥੇ ਜਾ ਕੇ ਛੇ ਛੇ ਮਹੀਨੇ, ਸਾਲ ਸਾਲ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਜਿੰਨੀਆਂ ਵੀ ਟਰਾਂਸਪੋਰਟਾਂ ਬੁਲਾਉਂਦੀਆਂ ਨੇ, ਉਹਨਾਂ ਨੂੰ ਬੈਠਣਾ ਪੈਂਦਾ ਰੂਮਾਂ ਦੇ ਵਿੱਚ, ਖੱਜਲ ਖੁਆਰੀ ਹੋਣੀ ਪੈਂਦਾ। ਇੱਥੇ ਤੁਹਾਨੂੰ ਕੰਪਨੀ ਖੁਦ ਬੁਲਾ ਰਹੀ ਹੈ, ਖੁਦ ਤੁਹਾਨੂੰ ਲਾਇਸੈਂਸ ਬਣਾ ਕੇ।
ਹਾਂ,
ਦੋ ਦੋ ਮੇਰੇ ਇਹੋ ਜਿਹੇ ਵੀ ਕੈਂਡੀਡੇਟ ਜਿਨ੍ਹਾਂ ਨੇ ਡੇਢ ਮਹੀਨੇ 'ਚ ਲਾਇਸੈਂਸ ਲੈ ਲਿਆ।
ਠੀਕ ਹੈ ਜੀ।
ਇੱਥੋਂ ਗਏ, ਡੇਢ ਮਹੀਨੇ 'ਚ ਮੈਨੂੰ ਉਹਨਾਂ ਦਾ ਮੈਸੇਜ ਆ ਗਿਆ, ਬਾਈ ਜੀ ਸਾਡਾ ਲਾਇਸੈਂਸ ਬਣ ਗਿਆ, ਵਧਾਈਆਂ ਬਹੁਤ ਬਹੁਤ। ਮੈਨੂੰ ਵਧਾਈਆਂ ਦਿੱਤੀਆਂ ਉਲਟੀਆਂ, ਉਲਟਾ ਮੈਨੂੰ ਵਧਾਈਆਂ ਦਿੱਤੀਆਂ ਕਿ ਬਾਈ ਸਾਡਾ ਡੇਢ ਮਹੀਨੇ 'ਚ ਲਾਇਸੈਂਸ ਬਣ ਗਿਆ।
ਅੱਛਾ, ਤੁਹਾਨੂੰ ਦਿੱਤਿਆ ਹੈ।
ਇਹ ਕੰਪਨੀਆਂ ਦਾ ਪ੍ਰੋਸੈਸ ਇੰਨਾ ਫਾਸਟ ਆ।
ਠੀਕ ਹੈ ਜੀ।
ਜੀ
ਅਤੇ ਜੇ ਕੋਈ ਜਾਣਾ ਚਾਹੁੰਦਾ ਆਪਣਾ ਕੈਬ ਡਰਾਈਵਰ ਦੇ ਵਿੱਚ ਸਿੱਧਾ ਦੁਬਈ ਦਾ, ਇਹਦੇ ਵਿੱਚ ਵੀ ਜੋ ਤੁਹਾਡਾ ਖਰਚਾ ਵਰਚਾ ਜੋ ਵੀ ਕੁਛ ਹੈਗਾ ਉਹ ਤੁਸੀਂ ਸਾਰੇ ਪੈਸੇ ਦੇਣੇ ਨੇ ਆਪਣਾ ਵੀਜ਼ੇ ਤੋਂ ਬਾਅਦ, ਪਹਿਲਾਂ ਕੁਛ ਨਹੀਂ ਦੇਣਾ ਹੈਗਾ।
ਵੀ
ਵੀਜ਼ਾ ਵੀ ਤਾਂ ਮੈਨੂੰ ਲੱਗਦਾ ਪੰਦਰਾਂ ਕੁ ਦਿਨਾਂ 'ਚ ਆ ਜਾਂਦਾ ਜੀ ਆਰਾਮ ਨਾਲ।
ਇਹਦਾ ਵੀਜ਼ਾ ਜੀ, ਜਿਹੜਾ ਟੈਕਸੀ ਡਰਾਈਵਰ ਦਾ ਵੀਜ਼ਾ, ਜੇ ਇੰਪਲਾਈਮੈਂਟ ਵੀਜ਼ੇ ਦੀ ਗੱਲ ਕਰੀਏ ਤਾਂ ਮਹੀਨਾ ਕੁ ਲੱਗ ਜਾਂਦਾ, ਤੀਹ ਕੁ ਦਿਨ ਲੱਗ ਜਾਂਦੇ ਨੇ।
ਹਾਂਜੀ, ਤੀਹ ਕੁ ਦਿਨ ਜੀ।
ਜੇ ਅਸੀਂ ਵਿਜ਼ਿਟ ਟੂ ਇੰਪਲਾਈਮੈਂਟ ਕੰਪਨੀਆਂ ਨਾਲ ਕੰਮ ਕਰਦੇ ਹੈਗੇ, ਕੰਪਨੀ ਸਿੱਧਾ ਤੁਹਾਨੂੰ ਪਿਕ ਕਰਦੀ ਹੈਗੀ ਏਅਰਪੋਰਟ ਤੋਂ, ਸਿੱਧਾ ਕੰਪਨੀ ਕੰਪਨੀ ਅਕਮੋਡੇਸ਼ਨ ਰੱਖਦੀ, ਕੰਪਨੀ ਦੇ ਅਕਮੋਡੇਸ਼ਨ 'ਚ ਰਹਿਣਾ ਤੁਸੀਂ ਜਾ ਕੇ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਜੇ ਤੁਸੀਂ ਜਾਣਾ ਚਾਹੁੰਦੇ ਤਾਂ ਪੰਦਰਾਂ ਦਿਨਾਂ ਦੇ ਵਿੱਚ ਤੁਸੀਂ ਤਵਾਸੁਲ ਟੈਕਸੀ ਅਬੂ ਧਾਬੀ ਵੀ ਜਾ ਸਕਦੇ ਹੋ। ਸਾਡੇ ਕੋਲ ਤਿੰਨ ਚਾਰ ਕੰਪਨੀਆਂ ਹੈਗੀਆਂ ਜਿਹੜੀਆਂ ਟੌਪ ਦੀਆਂ ਕੰਪਨੀਆਂ ਹੈਗੀਆਂ।
ਸਭ ਤੋਂ ਵੱਡੀ ਗੱਲ ਪਤਾ ਕੀ ਹੁੰਦੀ ਕਿ ਹੁਣ ਕਈ ਭਰਾ ਦੇ ਮਨ ਦੇ ਵਿੱਚ ਸਵਾਲ ਆ ਜਾਂਦਾ ਬਈ ਯਾਰ ਇੱਥੇ ਇੰਨਾ ਜਦੋਂ ਤੁਸੀਂ ਕੰਪਨੀ ਤੁਹਾਨੂੰ ਹਾਇਰ ਕਰ ਰਹੀ ਹੈ ਸਿੱਧਾ, ਤਾਂ ਉਹਦੇ ਵਿੱਚ ਤੁਸੀਂ ਬੇਫਿਕਰ ਹੋ ਜਾਓ, ਕਿਉਂਕਿ ਇਹ ਸੈਮੀਨਾਰ ਵੀ ਕਰਾਉਂਦੇ ਰਹੇ ਨੇ ਹਮੇਸ਼ਾ ਟਾਈਮ ਟੂ ਟਾਈਮ। ਬਾਹਰੋਂ ਦੁਬਈ ਤੋਂ ਜਿਹੜੀ ਕੰਪਨੀ ਹੈ ਉਹਨਾਂ ਦੇ ਐਚ ਆਰ ਉਰੇ ਆਪਣੇ ਪੰਜਾਬ ਆਉਂਦੇ ਨੇ ਇਹਨਾਂ ਕੋਲ। ਉਸ ਤੋਂ ਬਾਅਦ ਇੱਕ ਸੈਮੀਨਾਰ ਵੀ ਹੁੰਦਾ, ਤੁਸੀਂ ਸੈਮੀਨਾਰ ਵੀ ਅਟੈਂਡ ਕਰ ਸਕਦੇ ਹੋ। ਬਾਕੀ ਹੁਣ ਤਾਂ ਸੈਮੀਨਾਰ ਦਾ ਕੋਈ ਚੱਕਰ ਵੀ ਨਹੀਂ ਆਪਣੇ ਕੋਲ, ਤਾਂ ਆ ਜਾਓ ਕਦੋਂ ਮਰਜ਼ੀ, ਆਪਾਂ ਡਾਇਰੈਕਟ ਹੀ ਕੰਟੈਕਟ ਕਰਵਾ ਦਾਂਗੇ।
ਜੀ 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 ਜੀ
ਹੁਣ ਜੇ ਤਾਂ ਕੋਈ ਜਾਣਾ ਚਾਹੁੰਦਾ ਘੱਟ ਖਰਚੇ ਦੇ ਵਿੱਚ, ਪੈਂਤੀ ਕੁ ਹਜ਼ਾਰ ਰੁਪਇਆ ਖਰਚੇ, ਤਾਂ ਉਹ ਵੀ ਆ ਸਕਦਾ। ਜਿਹੜਾ ਸਪੈਸ਼ਲ ਜਾਣਾ ਚਾਹੁੰਦਾ ਕਿ ਯਾਰ ਮੈਨੇ ਹਾਂ ਐਜ਼ ਅ ਡਰਾਈਵਰ ਜਾਣਾ ਹੈ ਨਾ, ਕੈਬ ਡਰਾਈਵਰ, ਅਤੇ ਇਹਦੇ ਵਿੱਚ ਵੀ ਜਾ ਸਕਦਾ ਜੀ ਆਪਣੇ ਕੋਲ।
ਉਹਦੇ ਵਿੱਚ ਮੈਂ ਹੋਰ ਇੱਕ ਐਡ ਕਰ ਦਿਆਂ ਬਾਈ, ਆਪਣੇ ਕੋਲੇ ਜ਼ਰੂਰੀ ਨਹੀਂ ਵੀ ਮਤਲਬ ਇਹ ਸਕਿੱਲ ਵਾਲੇ ਹੋਣ।
ਹਾਂਜੀ
ਸਕਿੱਲ ਸਕਿੱਲ ਵਾਲੇ ਕਈ ਵਾਰੀ ਨਾ ਕੈਂਡੀਡੇਟ ਜਿਹੜੇ ਹੁੰਦੇ ਆ ਪਲੱਸ ਟੂ ਕਰਨ ਤੋਂ ਬਾਅਦ ਕੁਝ ਫ੍ਰੀ ਹੁੰਦੇ ਨੇ, ਮਤਲਬ ਉਹਨਾਂ ਨੂੰ ਕੋਈ ਕੰਮ ਨਹੀਂ ਜਾਣਦੇ, ਹੁਨਰ ਨਹੀਂ ਹੁੰਦਾ ਹੱਥਾਂ 'ਚ, ਸਕਿੱਲ ਨਹੀਂ ਹੁੰਦੀ।
ਹਾਂਜੀ ਹਾਂ
ਕੁਝ ਇਹੋ ਜਿਹੇ ਅਜਿਹੇ ਹਸਪੀਟਲ ਨੇ ਉੱਥੇ, ਉਹਨਾਂ ਦੇ ਵਿੱਚ ਕੀ ਹੈਗਾ, ਐਂਬੂਲੈਂਸ ਦੇ ਨਾਲ ਹੈਲਪਰ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਉੱਥੇ ਜਿਵੇਂ ਵੀਲ ਚੇਅਰ ਤੇ ਪੇਸ਼ੈਂਟ ਨੂੰ ਲੈ ਕੇ ਜਾਂਦੇ ਨੇ, ਉਹਦੇ ਲਈ ਹੈਲਪਰ, ਇੱਦਾਂ ਦੀਆਂ ਪੋਸਟਾਂ ਵੀ ਹੈਗੀਆਂ ਮੇਰੇ ਕੋਲ ਜਿਹੜੇ ਸੌਖਾ ਕੰਮ ਕਰਨਾ ਚਾਹੁੰਦੇ ਨੇ।
ਅੱਛਾ ਅੱਛਾ, ਜਿਨ ਹਾਂ, ਜਿੰਨਾਂ ਕੋਲ ਸਕਿੱਲ ਨਹੀਂ ਹੁੰਦੀ ਤਾਂ ਤੁਸੀਂ ਐਜ਼ ਅ ਹੈਲਪਰ ਵੀ ਜਾ ਸਕਦੇ ਹੋ ਮਿੱਤਰੋ। ਜਿਹੜਾ ਆਪਣਾ ਕੈਬ ਵਾਲਾ ਜੀ ਪ੍ਰੋਸੈਸ ਹੈ, ਉਹਦੇ ਵਿੱਚ ਵੀ ਉਮਰ ਉੱਨੀ ਤੋਂ ਪਚਵੰਜਾ ਚੱਲ ਜੂ ਜੀ?
ਜੀ ਨਹੀਂ ਜੀ ਨਹੀਂ, ਉਹਦੇ 'ਚ ਘੱਟੋ ਘੱਟ ਉਮਰ ਇੱਕੀ ਸਾਲ,
ਹਾਂ, ਇਹ ਚੀਜ਼ ਧਿਆਨ ਰੱਖੋ, ਘੱਟੋ ਘੱਟ ਇੱਕੀ ਸਾਲ ਹੋਣੀ ਚਾਹੀਦੀ ਕੈਬ ਵਾਲਿਆਂ ਲਈ।
ਕਿਉਂਕਿ ਉਹਦੇ ਵਿੱਚ ਰੀਜਨ ਆ ਕਿ ਇੰਸ਼ੋਰੈਂਸ ਜਿਹੜਾ ਹੈਗਾ, ਇੰਸ਼ੋਰੈਂਸ ਨਹੀਂ ਹੁੰਦਾ, ਇੰਸ਼ੋਰੈਂਸ ਡਰਾਈਵਰ ਦਾ ਇੱਕੀ ਸਾਲ ਤੋਂ ਬਾਅਦ ਹੁੰਦਾ। ਦੁਬਈ ਦਾ ਦੁਬਈ ਦਾ ਰੂਲ ਆ ਇਹ ਵੀ ਇੱਕੀ ਸਾਲ ਤੋਂ ਬਾਅਦ ਹੀ ਇੰਸ਼ੋਰੈਂਸ ਹੁੰਦਾ, ਇੰਸ਼ੋਰੈਂਸ ਤੋਂ ਬਿਨਾਂ ਤੁਸੀਂ ਉੱਥੇ ਗੱਡੀ ਨਹੀਂ ਚਲਾ ਸਕਦੇ।
ਠੀਕ ਹੈ ਜੀ, ਓਕੇ ਜੀ। ਅਤੇ ਲਓ ਬਈ, ਬਾਕੀ ਸਕਰੀਨ 'ਤੇ ਐਡਰੈਸ ਅਤੇ ਮੋਬਾਇਲ ਨੰਬਰ ਦੋਨੋਂ ਚੱਲ ਰਿਹਾ। ਆਪਣੇ ਕਿਸੇ ਵੀਰ ਭਾਈ ਨੇ ਬਈ ਸਿੱਧਾ ਕੰਮ ਦੇ ਆਧਾਰ 'ਤੇ ਜਾਣਾ ਦੁਬਈ ਦਾ। ਇੱਕ ਤੁਹਾਨੂੰ ਮੈਂ ਫੋਟੋ ਦਿਖਾਉਂਦਾ ਜੀ, ਉਹ ਕੱਢਿਓ ਜੀ ਉਹਦੀ ਵਾਲੀ ਆਪਣੀ ਜਿਹੜੀ ਆਪਾਂ ਉਹ ਦੋ ਸੌ ਚੁਰਾਨਵੇਂ ਰੁਪਏ ਰੇਟ ਚੱਲ ਰਿਹਾ ਕਿ ਦੋ ਸੌ ਅਠਾਨਵੇਂ ਚੱਲ ਰਿਹਾ ਜਿਹਦਾ ਰੇਟ, ਉਹ ਕੱਢੋ ਇੱਕ ਵਾਰੀ।
ਹਾਂਜੀ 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 ਉਹ
ਸਭ ਤੋਂ ਤਕੜਾ ਸਰਪ੍ਰਾਈਜ਼ ਦੇਣ ਲੱਗਿਆ ਮੈਂ ਕਹਿੰਦਾ, ਤੁਸੀਂ ਐਂ ਕਹੋਗੇ ਕਿ ਬਈ ਜੇ ਇੱਥੋਂ ਦਾ ਕੰਮ ਬਣ ਜੇ ਤਾਂ ਸਵਾਦ ਆ ਜੇ।
ਜੀ
ਲਓ ਬਾਈ,
ਆਨਲਾਈਨ
ਆਪਣਾ ਇੰਡੀਆ ਦੇ ਦੋ ਸੌ ਚੁਰਾਨਵੇਂ ਰੁਪਏ ਦੇ ਬਰਾਬਰ ਹੈ, ਮਤਲਬ ਉਹਨਾਂ ਦਾ ਰੁਪਈਆ ਜੀ ਆਪਣੇ ਦੋ ਸੌ ਚੁਰਾਨਵੇਂ, ਐਡਾ ਫਰਕ।
ਦੋ ਸੌ ਚੁਰਾਨਵੇਂ।
ਦੁਨੀਆ ਦੀ ਸਭ ਤੋਂ ਮਹਿੰਗੀ ਕੰਟਰੀ ਕਹਿ ਸਕਦੇ ਹੋ ਕੁਵੈਤ। ਕੁਵੈਤ ਦੇ ਵਿੱਚ ਸਿੱਧਾ ਕੰਮ ਦੇ ਆਧਾਰ 'ਤੇ ਜਾ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਕਿਹੜੇ ਕਿਹੜੇ ਵੀਜ਼ੇ ਨੇ ਜੀ? ਇੱਕ ਤਾਂ ਤੁਸੀਂ ਕਹਿੰਦੇ ਕਿ ਬਾਈਕ ਸਕਿੱਲ ਆ ਗਈ ਜੀ।
ਇਹਦੇ ਵਿੱਚ ਆਪਣੇ ਕੋਲੇ ਸਾਰੀ ਸਕਿੱਲ ਆ ਗਏ, ਕਾਰਪੈਂਟਰ, ਇਲੈਕਟ੍ਰੀਸ਼ੀਅਨ, ਪਲੰਬਰ, ਜੋ ਵੀ ਸਕਿੱਲ ਵਾਲਾ ਹੈਗਾ, ਚਾਹੇ ਹੈਲਪਰ ਹੈਗਾ, ਜੋ ਵੀ ਹੈਗੇ ਆ, ਠੀਕ ਹੈ ਜੀ।
ਹਾਂਜੀ
ਨੰਬਰ ਇੱਕ। ਨੰਬਰ ਦੋ ਤੇ ਆਪਣੇ ਕੋਲੇ ਇਹ 'ਚ ਡਰਾਈਵਰ 'ਚ ਜਾਣਾ ਚਾਹੁੰਦੇ ਹੋ, ਟਰਾਲਾ ਡਰਾਈਵਰ, ਠੀਕ ਹੈ ਜੀ, ਬਾਈਕ ਰਾਈਡਰ, car driver.
ਹਾਂਜੀ,
Car driver ਹੋਣਗੇ ਡਿਲੀਵਰੀ ਤੇ, ਜਿਹੜੇ ਡਿਲੀਵਰੀ ਕਰਦੇ ਨੇ, ਤਕਰੀਬਨ ਡੇਢ ਸੌ ਕਿਹੜੀ ਉਹਨਾਂ ਦੀ ਬੇਸਿਕ ਸੈਲਰੀ ਲੱਗ ਜਾਂਦੀ ਹੈ, ਪਲੱਸ ਕਮਿਸ਼ਨ ਜਾਂ ਲਾ ਕੇ ਜਾਂ ਤੁਸੀਂ ਟਿਪ ਲਾ ਕੇ ਤੇ ਦੋ ਸੌ ਢਾਈ ਸੌ ਕੇਡੀ ਤੱਕ ਹੋ ਜਾਂਦੇ ਨੇ।
ਠੀਕ ਹੈ ਜੀ, ਡਿਲੀਵਰੀ ਕਰਦੇ ਆ। ਹਾਂਜੀ, ਠੀਕ ਹੈ। ਬਾਕੀ ਤੁਹਾਨੂੰ ਰੇਟ ਤਾਂ ਤੁਹਾਨੂੰ ਪਤਾ ਕੁਵੈਤ ਬਾਰੇ ਹੁਣ ਸਾਰੇ ਜਾਣਦੇ ਨੇਗੇ।
ਜੀ।
ਤੇ ਇਹਦੇ ਵਿੱਚ ਐਲੀਜੀਬਿਲਟੀ ਦੇ ਲਈ ਉਮਰ ਜਾਂ ਪੜ੍ਹੇ ਲਿਖੇ ਹੋਣਾ ਦੱਸੋ ਥੋੜ੍ਹਾ ਜਿਹਾ ਇੱਕ ਵਾਰੀ।
ਇਹਦੇ ਵਿੱਚ ਐਲੀਜੀਬਿਲਟੀ ਜਿਹੜੇ ਤਾਂ ਸਕਿੱਲ ਵਾਲੇ ਹੈਗੇ, ਕੋਈ ਉਹਨਾਂ ਦੀ ਪੜ੍ਹੇ ਹੋਣ ਅਨਪੜ੍ਹ ਹੋਣ ਕੋਈ ਕੋਈ ਮੈਟਰ ਨਹੀਂ ਕਰਦਾ ਹੈਗਾ।
ਕੋਈ ਚੱਕਰ ਨਹੀਂ, ਹਾਂਜੀ।
ਜਿਹੜੇ ਹੈਗੇ ਆ ਡਿਲੀਵਰੀ ਵਾਲੇ ਜਾਂ ਬਾਈਕ ਰਾਈਡਰ ਜਾਂ ਹੈਗੇ ਕਾਰ ਡਰਾਈਵਰ ਤੇ ਡਿਲੀਵਰੀ ਕਰਨੇ ਹੈਗੇ ਆ, ਉਹ ਉਹਨਾਂ ਨੂੰ ਘੱਟੋ ਘੱਟ ਦਸਵੀਂ ਪਾਸ ਆਪਾਂ ਨੂੰ ਜ਼ਰੂਰੀ ਹੈ।
ਘੱਟੋ ਘੱਟ ਦਸਵੀਂ ਕਰੀ ਹੋਣੀ ਚਾਹੀਦੀ ਹੈਗੀ।
ਜੀ ਜੀ।
ਅੱਛਾ, ਉਮਰ ਮੈਟਰ ਕਰਦੀ ਹੈ ਫਿਰ ਇਹਦੇ ਵਿੱਚ?
ਉਮਰ ਵੀ ਜਿਹੜੇ ਹੈਗੇ ਆ ਸਕਿੱਲ ਵਾਲੇ ਕੋਈ ਉੱਨੀ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਕੋਈ ਚੱਕਰ ਨਹੀਂ, ਕਰ ਸਕਦੇ, ਸਾਰੇ ਅਪਲਾਈ ਕਰ ਸਕਦੇ ਜੀ।
ਚੱਕਰ ਨਹੀਂ ਕੋਈ। ਠੀਕ ਹੈ ਜੀ।
ਤੇ ਜਿਹੜੇ ਬਾਈਕ ਰਾਈਡਰ ਆ ਜਾਂ ਜਿਹੜੇ ਕਾਰ ਡਰਾਈਵਰ ਨੇ ਹੈਗੇ ਆ, ਇਹਨਾਂ ਲਈ ਉਮਰ ਇੱਕੀ ਸਾਲ ਤੋਂ ਲੈ ਕੇ ਪੰਤਾਲੀ ਸਾਲ।
ਪੰਤਾਲੀ ਸਾਲ ਤੱਕ।
ਜੀ
ਬਾਕੀ ਸਕਰੀਨ ਤੇ ਬਾਈ ਨੰਬਰ ਚੱਲ ਰਹੇ ਨੇਗੇ। ਬਾਕੀ ਸ਼ੁਰੂ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਪਹਿਲਾਂ ਇਹ ਤਿੰਨੇ ਦੇ ਵਿੱਚ ਭਾਵੇਂ ਤੁਸੀਂ ਦੁਬਈ ਆਪਣਾ ਸਕਿੱਲ ਦੇ ਵਿੱਚ ਜਾਣਾ ਚਾਹੁੰਦੇ ਹੋ, ਦੁਬਈ ਆਪਣਾ ਕੈਬ ਡਰਾਈਵਰ ਜਾਣਾ ਚਾਹੁੰਦੇ ਹੋ, ਕੁਵੈਤ ਦੇ ਵਿੱਚ ਸਕਿੱਲ ਹੋ ਗਈ ਜਾਂ ਕੈਬ ਆਪਣਾ ਕੁਵੈਤ ਦੇ ਵਿੱਚ ਐਜ਼ ਆ ਡਰਾਈਵਰ ਜਾਣਾ, ਸਾਰੀਆਂ ਕੰਡੀਸ਼ਨਾਂ ਦੇ ਵਿੱਚ ਪੇਮੈਂਟ ਆਪਣੀ ਆਫਟਰ ਵੀਜ਼ਾ ਹੀ ਰਹਿੰਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਆਓ, ਤਸੱਲੀ ਕਰੋ, ਚੈੱਕ ਕਰੋ, ਬੇਫਿਕਰ ਰਹੋ, ਘਰਦਿਆਂ ਨੂੰ ਲੈ ਕੇ, ਰਿਸ਼ਤੇਦਾਰਾਂ ਨੂੰ ਲੈ ਕੇ ਆਓ, ਪਹਿਲਾਂ ਆਪਣਾ ਸੰਤੁਸ਼ਟ ਕਰਿਓ, ਉਸ ਤੋਂ ਬਾਅਦ ਬਣਦੀ ਪੇਮੈਂਟ ਦੇ ਦਿਓ, ਕੋਈ ਚੱਕਰ ਨਹੀਂ। ਤੇ ਬਾਕੀ ਸਕਰੀਨ ਤੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਿਹਾ। ਬਾਕੀ ਕਿਸੇ ਭਰਾ ਦੇ ਕੋਈ ਮਨ ਦੇ ਵਿੱਚ ਸਵਾਲ ਹੈ, ਅਬ ਬੇਫਿਕਰ ਹੋ ਕੇ ਦਿੱਤੇ ਨੰਬਰਾਂ ਤੇ ਕਰ ਲਓ ਜੀ ਕੰਟੈਕਟ। ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।